ਕੀ ਹਾਲ ਚਾਲ ਹੈ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਸਾਰੇ ਵੀਰ ਕਰੋ ਨੋਟ, ਅੱਜ ਪੱਚੀ ਜੂਨ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦਾ ਰਿਜਲਟ। ਪਹਿਲੀ ਬਾਜੀ ਪਿੰਡ ਹਥੋਈ, ਕੁੱਲ ਕਬੂਤਰ ਉੱਡੇ ਇਕੱਤੀ, ਦੋ ਵੱਜ ਕੇ ਤੀਹ ਮਿੰਟ ਤੇ ਛੇ ਕਬੂਤਰਾਂ 'ਚ ਹੋਈ ਸਾਂਝੀ। ਆਕਾਸ਼ ਬਨਭੌਰਾ, ਗੁਰਪ੍ਰੀਤ ਨਸਰਾਲੀ, ਕਾਲੀ ਤੱਖਰ, ਥਿੱਕੀ ਜਾਤੀਵਾਲ, ਸੋਨੂ ਹਥੋਈ, ਨਬੂ ਰੁੜਕਾ। ਪਿੰਡ ਹਥੋਈ, ਕੁੱਲ ਕਬੂਤਰ ਉੱਡੇ ਇਕੱਤੀ। ਅਗਲੀ ਬਾਜੀ ਪਿੰਡ ਕੋਟਲੀ, ਜ਼ਿਲ੍ਹਾ ਫਰੀਦਕੋਟ, ਕੁੱਲ ਕਬੂਤਰ ਬਾਈ, ਐਂਟਰੀ ਗਿਆਰਾਂ ਸੌ, ਚਾਰ ਵੱਜ ਕੇ ਪੰਜਾਹ ਮਿੰਟ 'ਤੇ ਬਾਜੀ ਨਿਬੜੀ। ਇਕੱਲਾ ਕਬੂਤਰ ਰਿਹਾ ਸਰਪੰਚ ਕਿਲਿਆਂ ਵਾਲੀ ਦਾ, ਪਿੰਡ ਕੋਟਲੀ। ਅਗਲੀ ਬਾਜੀ ਪਿੰਡ ਉੱਡਤ ਭਗਤ ਰਾਮ, ਕੁੱਲ ਕਬੂਤਰ ਸਤੱਤਰ, ਐਂਟਰੀ ਫੀਸ ਸਤਾਰਾਂ ਸੌ, ਚਾਰ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ। ਮੱਘਰ ਮੌਜੀਆਂ, ਮੀਰਾ ਭਲਾਈ, ਗੀਪਾ ਦੁੱਲੋ। ਅਗਲੀ ਬਾਜੀ ਪਿੰਡ ਮਾਖਾ ਚਹਿਲ, ਕੁੱਲ ਕਬੂਤਰ ਇਕਵੰਜਾ, ਐਂਟਰੀ ਫੀਸ ਸਤਾਰਾਂ ਸੌ, ਛੇ ਵੱਜ ਕੇ ਪੰਜਾਹ ਤੇ ਪੰਜਾਹ ਮਿੰਟ 'ਤੇ ਸਾਂਝੀ ਹੋਈ। ਡਾਕਟਰ ਅਤਲਾ ਕੂਲਰ ਪਲੱਸ ਸਾਂਝੀ, ਗੱਗੂ ਭੈਣੀ ਕੱਪ ਪਲੱਸ ਸਾਂਝੀ, ਪਿੰਡ ਮਾਖਾ ਚਹਿਲ। ਅਗਲੀ ਬਾਜੀ ਪਿੰਡ ਭੋਖੜਾ, ਕੁੱਲ ਕਬੂਤਰ ਤਰਤਾਲੀ, ਐਂਟਰੀ ਫੀਸ ਸਤਾਰਾਂ ਸੌ, ਪੰਜ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ, ਡੇਢ ਘੰਟਾ ਵੱਧ ਉੱਡਿਆ। ਖੁਸ਼ੀ ਰਾਜਗੜ੍ਹ ਕੁੱਬੇ, ਪੰਦਰਾਂ ਸੌ ਦੀ ਜਿੱਤ। ਅਗਲੀ ਬਾਜੀ ਪਿੰਡ ਸਨੇਰ, ਕੁੱਲ ਕਬੂਤਰ ਇੱਕ ਸੌ ਅਠੱਤੀ, ਐਂਟਰੀ ਫੀਸ ਸਤਾਰਾਂ ਸੌ, ਛੇ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ। ਸਤਨਾਮ ਭੁੱਲਰ ਐਲ ਸੀ ਡੀ ਪਲੱਸ ਸਾਂਝੀ, ਰਿੰਟੂ ਕੱਪ ਸਾਂਝੀ, ਮਨਾਵਾ ਜਸਨ, ਭੀਮਾ ਧੂਰਕੋਟ, ਪ੍ਰਭਜੋਤ ਭਕਣਾ, ਜਗਵਿੰਦਰ ਭੰਬਾ ਲੰਡਾ। ਲਓ ਜੀ, ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਲਾਇਕ, ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।